ਬਹੁਤ ਹੀ ਵੱਡਾ ਧੰਨਵਾਦ ਹੈ। 5100 ਦੀ ਵੱਡੀ ਮਾਲੀ ਸਾਡੇ ਸਤਿਕਾਰਯੋਗ ਬਾਈ ਅਵਤਾਰ ਸਿੰਘ ਜੀ, ਭੁਪਿੰਦਰ ਸਿੰਘ ਜੀ, ਉਹਨਾਂ ਨੂੰ ਬੇਨਤੀ ਕਰਦੇ ਆ ਵੀ ਉਹ ਵੀ ਅਖਾੜਾ ਪਾਤਸ਼ਾਹ ਦੇ ਨੇੜੇ ਰਹੋ। ਅਗਲੀ ਕੁਸ਼ਤੀ ਜਿਹੜੀ ਉਹਨਾਂ ਵੱਲੋਂ ਹੱਥ ਜੋੜੀ ਕਰਵਾਉਣੀ ਹੈ। ਸਰਦਾਰ ਅਵਤਾਰ ਸਿੰਘ ਜੀ, ਸਰਦਾਰ ਭੁਪਿੰਦਰ ਸਿੰਘ ਜੀ। ਵਾਹ ਜੀ ਵਾਹ! ਇੱਧਰ ਇੱਕ ਪਾਸੇ ਲਾਡਪੁਰੀਆ ਗੁਲਾਬ ਪਹਿਲਵਾਨ ਦਾ ਜੰਡਿਆ ਹੋਇਆ ਪੱਠਾ ਹੈ ਔਰ ਦੂਸਰੇ ਪਾਸੇ ਮੁੰਡਾ ਵਿੱਕੀ ਦੀਪੇ ਉਸਤਾਦ ਦਾ ਜੰਡਿਆ ਹੋਇਆ ਪੱਠਾ ਹੈ। ਬਹੁਤ ਹੀ ਸਿਰੇ ਦੀ ਕੁਸ਼ਤੀ ਤੁਹਾਡੀਆਂ ਅੱਖਾਂ ਦੇ ਸਾਹਮਣੇ ਚੱਲ ਰਹੀ ਹੈ। ਉਧਰ ਲਾਡੀ ਪਹਿਲਵਾਨ ਘੱਗਰ ਸਰਾਏ ਵਾਲਾ ਵੀ ਪੁੱਜਿਆ ਹੋਇਆ ਹੈ। ਬਹੁਤ ਹੀ ਪਿਆਰੀ ਕੁਸ਼ਤੀ ਹੈ।
Check hello, check hello, hello, check hello, check hello, check hello. ਹੁਣ ਥੋੜ੍ਹਾ ਮੀਡੀਅਮ ਜਿਹਾ ਹੀ ਰੱਖਿਓ ਕੰਮ, ਤਿੱਖੀ ਜਿਹੀ ਕਰਕੇ ਨਾ। ਚੈੱਕ ਹੈਲੋ ਜੀ। ਲਾਰਾ ਲਾਡਪੁਰ ਢੱਕੀ ਤੇ ਵਿੱਕੀ ਲੰਗ ਦੀ ਕੁਸ਼ਤੀ ਚੱਲਦੀ ਹੈ।
ਰਫੀਕ ਪਹਿਲਵਾਨ ਨੂੰ ਬੇਨਤੀ ਹੈ, ਇੱਕ ਵਾਰੀ ਮੇਰੇ ਨਾਲ ਸੰਪਰਕ ਬਣਾਇਓ। ਰਫੀਕ ਪਹਿਲਵਾਨ, ਹਾਂਜੀ, ਸਿੰਘ ਪ੍ਰਾਪਰਟੀ ਵਾਲਿਆਂ ਦੀ ਕੁਸ਼ਤੀ ਜਿਹੜੀ ਹੈ, ਇੱਕ ਪਾਸੇ ਵਿੱਕੀ ਲੰਗ, ਦੂਸਰੇ ਪਾਸੇ ਮੁੰਡਾ ਲਾਰਾ ਲਾਡਪੁਰ ਢੱਕੀ ਵਾਲਾ।
ਲਓ, ਵਿੱਕੀ ਲੰਗ ਤੇ ਲਾਰਾ ਲਾਡਪੁਰ ਢੱਕੀ, ਸ਼ਾਨਦਾਰ ਕੁਸ਼ਤੀ ਇਹਨਾਂ ਪਹਿਲਵਾਨਾਂ ਦਰਮਿਆਨ ਚੱਲਦੀ ਹੈ। ਪ੍ਰਾਪਰਟੀ ਸ਼ਲਾਕਰ ਸਿੰਘ ਪ੍ਰਾਪਰਟੀ, ਉਹਨਾਂ ਦੇ ਵੱਲੋਂ 2100 ਦੀ ਮਾਲੀ ਦੀ ਕੁਸ਼ਤੀ ਬੰਨ੍ਹੀ ਹੋਈ ਹੈ। ਜਾਨਦਾਰ ਤੇ ਸ਼ਾਨਦਾਰ ਕੁਸ਼ਤੀ ਚੱਲਦੀ ਹੈ। ਜ਼ੋਰ ਅਜ਼ਮਾਈ ਪੂਰੀ ਇਹਨਾਂ ਪਹਿਲਵਾਨਾਂ ਦਰਮਿਆਨ ਲੱਗੀ ਹੋਈ ਹੈ। ਅੱਜ ਮੇਲਾ ਪੂਰਾ ਬਣਿਆ ਹੋਇਆ ਹੈ। ਧਰਤੀ ਜਖਵਾਲੀ ਦੀ ਹੈ। ਲਓ, ਵੱਡੀਆਂ ਰੌਣਕਾਂ ਹੈ ਕਿ ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ। ਹਉ ਰਾਂਝਾ ਛੱਡ ਹੀਰ ਨੂੰ ਫਕੀਰ ਹੋਇਆ, ਹੀਰ ਵੀ ਛੱਡ ਗਈ ਸਾਥ ਸਹੇਲੀਆਂ ਦਾ। ਕਿ ਆਪਾਂ ਵੀ ਇੱਕ ਦਿਨ ਤੁਰ ਜਾਣਾ ਹੈ, ਬੂਹਾ ਮਾਰ ਕੇ ਇਹਨਾਂ ਹਵੇਲੀਆਂ ਦਾ। ਲਓ ਕਿ ਮੇਰੀ ਮੇਰੀ ਕਰਦੇ ਮਰ ਗਏ ਅਰਜਨ ਜੋਧਾ ਭੀਮ, ਮੇਰੀ ਨਾ ਤੇਰੀ, ਸਾਢੇ ਤਿੰਨ ਹੱਥ ਜਗ੍ਹਾ ਬਥੇਰੀ, ਮੇਰੀ ਨਾ ਤੇਰੀ, ਸਾਢੇ ਤਿੰਨ ਹੱਥ ਜਗ੍ਹਾ ਬਥੇਰੀ। ਲਓ, ਜਿੱਥੇ ਜਨਤਾ ਕਰਦੀ ਫਿਰਦੀ ਹੈ ਮੇਰੀ ਮੇਰੀ, ਆਹ ਮੇਲੇ ਹੀ ਬਚਣੇ ਆ, ਆਹ ਮੇਲੇ ਹੀ ਬਚਣੇ ਆ। ਜਿਵੇਂ ਬਾਬਾ ਗੁਰਦਾਸ ਮਾਨ ਨੇ ਵੀ ਲਿਖਿਆ ਹੈ ਕਿ ਮੇਲੇ ਦੇ ਤਿੰਨ ਕੰਮ ਪੱਕੇ, ਧੁੱਪ ਧੂੜ ਤੇ ਧੱਕੇ, ਮੇਲੇ ਦੇ ਤਿੰਨ ਕੰਮ ਪੱਕੇ, ਧੁੱਪ ਧੂੜ ਤੇ ਧੱਕੇ। ਲਓ ਕੁਸ਼ਤੀ ਜਾਨਦਾਰ ਤੇ ਸ਼ਾਨਦਾਰ। ਲਓ ਜਖਵਾਲੀ ਦੀ ਧਰਤੀ, ਵੱਡੀਆਂ ਰੌਣਕਾਂ, ਵੱਡਾ ਮੇਲਾ। ਅੱਜ ਮੇਲਾ ਵੀ ਭਰ ਜੋਬਨ ਤੇ ਹੈ। ਲਓ ਕਿ ਖੇਡ ਕਬੱਡੀ ਫੁਰਤੀ ਦੀ, ਆਹ ਕੰਮ ਭਿੜਨਾ ਝੋਟੇ ਦਾ, ਬਈ ਜੀਦਾਰੀ ਦੀ ਕੁਸ਼ਤੀ, ਪੱਕਾ ਸਾਧ ਲੰਗੋਟੇ ਦਾ। ਆਹ ਤੰਦਰੁਸਤੀ ਦਾ ਮੇਲਾ, ਮੇਲਾ ਨਹੀਂ ਬਿਮਾਰਾਂ ਦਾ, ਮੇਲਣ ਬਣ ਕੇ ਦੇਖ ਮੇਲਣੇ, ਮੇਲਾ ਜਖਵਾਲੀ ਵਾਲੇ ਯਾਰਾਂ ਦਾ ਹੈ, ਮੇਲਾ ਜਖਵਾਲੀ ਵਾਲੇ ਯਾਰਾਂ ਦਾ ਹੈ। ਲੈ ਵੀ ਉਸਤਾਦ, ਚੱਕ ਮਾਈਕ ਤੇ ਛੇੜ ਕਹਾਣੀ।
ਵਾਹ, ਉਧਰ ਵੱਡਾ ਧੰਨਵਾਦ ਹੈ ਸਾਡੇ ਵੀਰ ਸਟਾਰ ਡੀਜੇ ਵਾਲੇ ਭਰਾ ਦਾ। ਕੋਈ ਗੱਲ ਨਹੀਂ, ਰਫੀਕ ਪਹਿਲਵਾਨ ਜੀ, ਇੱਕ ਵਾਰੀ ਸਰਪੰਚ ਸਾਹਿਬ ਨਾਲ ਸੰਪਰਕ ਬਣਾ ਲਿਓ। ਬਹੁਤ ਹੀ ਮਾਣ ਮੱਤਾ ਪਹਿਲਵਾਨ ਹੈ ਔਰ ਆਉਣ ਵਾਲੇ ਸਮੇਂ ਦਾ ਸਟਾਰ ਹੈ, ਸਾਡਾ ਛੋਟਾ ਵੀਰ ਹੈ ਜਖਵਾਲੀ ਦੀ ਧਰਤੀ ਤੇ, ਜਿਸ ਵੀਰ ਦੇ ਅੱਜ ਮੋਢਿਆਂ ਤੇ ਵੱਡੀ ਜ਼ਿੰਮੇਵਾਰੀ ਹੈ। ਵੱਡਾ ਧੰਨਵਾਦ ਹੈ ਸਾਡੇ ਭਰਾਵਾਂ ਦਾ। ਬਹੁਤ ਹੀ ਸਿਰੇ ਦੀ ਕੁਸ਼ਤੀ ਚੱਲ ਰਹੀ ਹੈ। ਇੱਕ ਪਾਸੇ ਲੰਗ ਵਾਲਾ ਵਿੱਕੀ ਦੀਪੀ ਹੋਣਾਂ ਦਾ ਚੰਡਿਆ ਹੋਇਆ ਪੱਠਾ ਹੈ ਔਰ ਦੂਸਰੇ ਪਾਸੇ ਪਹਿਲਵਾਨ ਐਨ ਜੇ ਗੱਲ ਕਰੀਏ ਲਾਰਾ ਲਾਡਪੁਰ ਢੱਕੀ ਗੁਲਾਬ ਪਹਿਲਵਾਨ ਦਾ ਚੰਡਿਆ ਹੋਇਆ ਪੱਠਾ ਹੈ। ਬਹੁਤ ਹੀ ਪਿਆਰੀ ਕੁਸ਼ਤੀ ਚੱਲ ਰਹੀ ਹੈ। ਲੱਗਿਆ ਹੋਇਆ ਜ਼ੋਰ ਤੇ ਚੜ੍ਹਦੀ ਹੋਈ ਲੋਰ, ਪੈਰ ਪਲੇਠੀ ਦੇ ਜੇਠੇ ਪੁੱਤ ਵਰਗੇ ਵੱਡੇ ਮੁਕਾਬਲੇ ਦੀਆਂ ਬਾਤਾਂ ਪੈ ਰਹੀ ਹੈ ਕਿ ਅੰਮ੍ਰਿਤ ਵੇਲੇ ਉੱਠ ਕੇ ਮਿਹਨਤ ਕਰਨੀ ਪੈਂਦੀ ਹੈ, ਉਸਤਾਦ ਹੀ ਆਪਣੇ ਦੀ ਹਿੱਕ ਤੇ ਡੰਗ ਜਰਨੀ ਪੈਂਦੀ ਹੈ, ਹਰ ਜ਼ੋਰ 'ਚ ਚੀਮਿਆਂ ਮੱਲ ਮਾਰਨੀ ਪੈਂਦੀ ਹੈ ਕਿ ਸੌਖੇ ਦੀ ਉਮਰ ਦੇ ਪਹਿਲਵਾਨੀ 'ਚ ਖਿਤਾਬ ਮਿਹਨਤ ਕਰਨੀ ਪੈਂਦੀ ਹੈ। ਵਾਹ।
ਹਾਂ, ਮਿਹਨਤ ਕਰਨੀ ਪੈਂਦੀ ਹੈ। ਲਓ ਪੱਕੀ ਗੱਲ ਹੈ, ਅੱਜ ਮਿਹਨਤ ਦੇ ਮੁੱਲ ਪੈਂਦੇ ਆ। ਲਓ ਇੱਕੀਆਂ ਦੇ 31 ਦੀ ਗੱਲ ਹੋਈ ਪਈ ਹੈ, ਇੱਧਰ ਜੀਦਾਰੀ ਦੀ ਕੁਸ਼ਤੀ ਚੱਲਦੀ ਹੈ, ਢੱਕੋ ਢੱਕੀ ਜਵਾਨੀ ਹੋਈ ਪਈ ਹੈ। ਕੋਚਾਂ ਉਸਤਾਦਾਂ ਦੀਆਂ ਮਾਰਾਂ ਖਾਧੀਆਂ ਨੇ, ਤਾਈਓ ਮੇਲਿਆਂ 'ਚ ਨੱਚਦੀਆਂ ਫਿਰਨ ਜਵਾਨੀਆਂ ਨੀ। ਇਹ ਉਹ ਜਵਾਨੀਆਂ ਜਿਹੜੀਆਂ ਕੋਚਾਂ ਉਸਤਾਦਾਂ ਦੀਆਂ ਮਾਰਾਂ ਖਾਧੀਆਂ ਨੇ। ਲਓ ਇਹ ਡਿਸਿਪਲਨ ਵਾਲੀ ਜਵਾਨੀ ਹੈ। ਲਓ ਗੱਲਾਂ ਵੱਖਰੀਆਂ, ਮੇਲਾ ਵੀ ਪੂਰਾ ਭਰ ਜੋਬਨ ਤੇ ਹੈ। ਆਹ ਜਖਵਾਲੀ ਦੀ ਧਰਤੀ, ਲਓ ਵੱਡਾ ਮੇਲਾ ਅੱਜ 9 ਲੱਖੇ ਦੇ ਏਰੀਏ ਦੇ ਵਿੱਚ, ਜਿੱਥੇ ਵਾਲੀਬਾਲ ਦਾ ਵੱਡਾ ਟੂਰਨਾਮੈਂਟ ਹੁੰਦਾ 9 ਲੱਖੇ ਦੇ ਵਿੱਚ, ਉਹਦੇ ਗਵਾਂਢੀ ਨਗਰ ਹੈ। ਲਓ ਜਖਵਾਲੀ ਪਿੰਡ ਦੇ ਵਿੱਚ ਅੱਜ ਵੱਡੀਆਂ ਰੌਣਕਾਂ ਹੈ। ਇਤਿਹਾਸ ਦੇ ਪੰਨਿਆਂ ਤੇ ਲਿਖਿਆ ਜਾਣਾ ਹੈ। ਲਓ ਕਿ 7 ਸਤੰਬਰ ਨੂੰ ਇਹ ਕੁਸ਼ਤੀ ਦੰਗਲ ਸ਼ੁਰੂ ਹੋਇਆ ਸੀ 2025 ਦੇ ਵਿੱਚ। ਲਓ ਗੱਲਾਂ ਵੱਖਰੀਆਂ, ਕੁਸ਼ਤੀ ਜਾਨਦਾਰ ਸ਼ਾਨਦਾਰ। ਉਧਰ ਲੱਕ ਫੜਿਆ ਕਿ ਘੁੱਟ ਕੇ ਨਾ ਫੜ ਵੈਰੀਆ, ਆਹ ਲੱਕ ਟੁੱਟ ਜੂ ਚਰੀ ਦਾ ਟਾਂਡਾ, ਆਹ ਘੁੱਟ ਕੇ ਨਾ ਫੜ ਵੈਰੀਆ, ਲੱਕ ਟੁੱਟ ਜੂ ਚਰੀ ਦਾ ਟਾਂਡਾ।
ਉਧਰ ਸਾਡੇ ਸਤਿਕਾਰਯੋਗ ਸਰਦਾਰ ਅਵਤਾਰ ਸਿੰਘ ਜੀ, ਨਾਲ ਸਰਦਾਰ ਭੁਪਿੰਦਰ ਸਿੰਘ ਜੀ ਜਖਵਾਲੀ, ਉਹਨਾਂ ਨੂੰ ਬੇਨਤੀ ਕਰਦੇ ਆ ਝੰਡੀਆਂ ਦੇ ਕੋਲ ਆ ਜਾਣ। ਹੈਪੀ ਬਲਾੜੀ ਤੇ ਸਿਕੰਦਰ ਫਿਰੋਜ਼ਪੁਰ ਦੋਨੇ ਪਹਿਲਵਾਨ ਸਾਡੇ ਦਰਮਿਆਨ ਪੁੱਜ ਗਏ ਆ ਔਰ ਆਪਾਂ ਫੋਟੋ ਕਰਾ ਲਈਏ। ਔਰ ਸਰਦਾਰ ਅਵਤਾਰ ਸਿੰਘ ਜੀ, ਭੁਪਿੰਦਰ ਸਿੰਘ ਜੀ ਨੂੰ ਬੇਨਤੀ ਹੈ। ਸੋਨੂ ਬਲਾੜੀ, ਹਰਮਨ ਲਾਡਪੁਰ।
ਹੈਲੋ, ਵੱਡਾ ਧੰਨਵਾਦ ਹੈ। ਨਾ ਹੁਣ ਬਣੀ ਨਾ ਗੱਲ। ਬਹੁਤ ਬਹੁਤ ਰਿਣੀ ਆ, ਬਹੁਤ ਬਹੁਤ ਧੰਨਵਾਦ ਹੈ। ਥੋੜ੍ਹੀ ਜਿਹੀ ਮਾਈਕ ਦੀ ਜਿਹੜੀ ਆਵਾਜ਼ ਅਪ ਕਰ ਦਿਓ। ਸਟਾਰ ਡੀਜੇ ਵਾਲੇ ਭਰਾ ਦਾ ਵੱਡਾ ਧੰਨਵਾਦ ਹੈ। ਬਹੁਤ ਬਹੁਤ ਰਿਣੀ ਹੈ। ਮਿੱਠੀ ਆਵਾਜ਼ ਜਿਹੜੀ ਦੁਨੀਆ ਦੇ ਕੰਨਾਂ ਦੇ ਵਿੱਚ ਗੂੰਜਦੀ ਹੈ। ਅਸੀਂ ਦਿਲੋਂ ਸਤਿਕਾਰ ਕਰਦੇ ਹਾਂ ਸਾਰੇ ਵੀਰਾਂ ਦਾ। ਅੱਜ ਦੀ ਖੇਡ ਕੁਸ਼ਤੀ ਦੀਆਂ ਬਾਤਾਂ ਕਹਿੰਦੀਆਂ ਨੇ, ਆਓ ਜਵਾਨੀਆਂ ਵਿੱਚ ਅਖਾੜੇ ਦੇ ਬਹਿੰਦੀਆਂ ਨੇ ਔਰ ਸਿਰੇ ਦੀਆਂ ਕੁਸ਼ਤੀਆਂ ਤੁਹਾਡੇ ਅੱਖਾਂ ਦੇ ਪਾਸ਼ਾਂ ਦੇ ਵਿੱਚ ਅੱਜ ਦੇਖ ਲਓ, ਹਰਜੂ ਹਰਜੂ ਕਹਿੰਦੀਆਂ ਨੇ। ਵਾਕਈ ਚੱਲਦਾ ਹੋਇਆ ਵੱਡਾ ਮੁਕਾਬਲਾ ਹੈ। ਅੱਜ ਦੇ ਇਸ ਵੱਡੇ ਕੁਸ਼ਤੀ ਮੁਕਾਬਲੇ ਦੀਆਂ ਬਾਤਾਂ ਹੈ। ਮੈਂ ਸਰਦਾਰ ਭੁਪਿੰਦਰ ਸਿੰਘ ਜੀ, ਅਵਤਾਰ ਸਿੰਘ ਜੀ ਨੂੰ ਬੇਨਤੀ ਕਰਦਾ, ਦੋਨੋਂ ਪਹਿਲਵਾਨ ਵਿੱਚ ਆ ਗਏ ਆ, ਫੋਟੋ ਕਰਵਾ ਲਈਏ ਇੱਕ, ਅਗਲੀ ਕੁਸ਼ਤੀ ਦੇ ਮੱਲ ਹੈ।
ਲਓ, ਉਧਰ ਕੁਸ਼ਤੀ ਦੇ ਨਾਲ ਜੁੜਦੇ ਆ, ਸ਼ਾਨਦਾਰ ਜ਼ੋਰ ਲੱਗਿਆ ਹੋਇਆ ਹੈ ਇਹਨਾਂ ਪਹਿਲਵਾਨਾਂ ਦਰਮਿਆਨ। ਵੱਡੇ ਮੇਲੇ ਦੀਆਂ ਵੱਡੀਆਂ ਬਾਤਾਂ ਨੇ। ਲਓ, ਪਹਿਲਵਾਨਾਂ ਦੀਆਂ ਵੱਖਰੀਆਂ ਸੁਗਾਤਾਂ ਨੇ। ਅੱਜ ਵੱਖਰਾ ਮੇਲਾ ਬਣਿਆ ਹੋਇਆ ਹੈ। ਇੱਕ ਪਾਸੇ ਮੁੰਡਾ ਲਾਡਪੁਰ ਢੱਕੀ ਵਾਲਾ, ਲਓ, ਤੇ ਦੂਜੇ ਪਾਸੇ ਵਿੱਕੀ ਹੈ ਲੰਗ ਵਾਲਾ। ਲਓ, ਗੱਲਾਂ ਵੱਖਰੀਆਂ ਨੇ ਪਹਿਲਵਾਨਾਂ ਦਰਮਿਆਨ। ਇੱਕ ਪਾਸੇ ਖੰਨੇ ਦਾ ਏਰੀਆ ਹੈ।
ਵਾਹ ਓ ਲਾਰਿਆ, ਬੱਲੇ ਬੱਲੇ ਕਰਾ।
ਇਹ ਲਾਰਾ ਹੈ ਲਾਡਪੁਰ ਢੱਕੀ ਵਾਲਾ।